ਮੈਂ ਸਮਝਦਾ ਕਿ ਜੋ ਦੋ ਦਸੰਬਰ ਦੇ ਫੈਸਲੇ ਸੀਗੇ, ਉਸ ਤੋਂ ਪਹਿਲਾਂ ਤੋਂ ਕਹਿੰਦੇ ਰਹੇ ਵੀ ਇਹਨਾਂ ਨੂੰ ਲਾਗੂ ਹੋਣੇ ਚਾਹੀਦੇ ਨੇ, ਜਾਂ ਦੇਰ ਆਏ ਦਰੁਸਤ ਆਏ। ਤੇ ਹੁਣ ਧਾਮੀ ਸਾਹਿਬ ਨੇ ਵੀ ਰਿਜ਼ਾਈਨ ਕਰਤਾ, ਉਹਨਾਂ ਨੇ ਵੀ ਜਿਹੜਾ ਸ਼ੰਕਾ ਜ਼ਾਹਰ ਕੀਤੀ ਹੈ, ਉਹਨਾਂ ਨੇ ਇਹੀ ਕੀਤੀ ਹੈ ਬਈ ਜਿੱਦਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਤੇ ਕਿਰਦਾਰ ਕੁਸ਼ੀ ਕਰਕੇ ਉਹਨਾਂ ਨੂੰ ਲਾਂਭੇ ਕੀਤਾ ਗਿਆ। ਪਹਿਲਾਂ ਸ਼ੁਰੂ ਤੋਂ ਹੀ ਲੈ ਲਓ, ਜਿਹੜੇ ਲੀਡਰ ਇਹ ਕਹਿੰਦੇ ਸੀ ਕਿ ਸਿਧਾਂਤਕ ਗੱਲ ਹੋਣੀ ਚਾਹੀਦੀ ਹੈ, ਸਿਧਾਂਤ ਤੇ ਪਹਿਰਾ ਦੇਣਾ ਚਾਹੀਦਾ, ਤੇ ਉਹਨਾਂ ਨੂੰ ਪਹਿਲਾਂ ਲਾਂਭੇ ਕੀਤਾ ਗਿਆ। ਤੇ ਬਾਅਦ ਚ ਜਥੇਦਾਰ ਸਾਹਿਬ ਨੇ ਫੈਸਲਾ ਸੁਣਾਇਆ, ਪੰਜ ਸਿੰਘ ਸਾਹਿਬਾਂ ਨੇ ਉਹਨਾਂ ਦੀ ਕਿਰਦਾਰ ਕੁਸ਼ੀ ਸ਼ੁਰੂ ਕਰਤੀ। ਕੁਝ ਚੁਣੌਤੇ ਲੀਡਰ, ਦੋ ਚਾਰ ਜਿਹੜੇ ਲੀਡਰ ਰਹਿੰਦੇ ਚਮਚੇ ਤੁਰੇ ਫਿਰਦੇ ਨੇ। ਤੇ ਉਸ ਤੋਂ ਬਾਅਦ ਧਾਮੀ ਸਾਹਿਬ ਦੇ ਨਾਲ ਪ੍ਰੈਸ਼ਰ ਬਣਾਤਾ ਕਿ ਉਹਨਾਂ ਨੂੰ ਵੀ ਛੱਡ ਕੇ ਮਜਬੂਰ ਹੋਣਾ ਪਿਆ। ਇਸ ਕਰਕੇ ਮੈਂ ਸਮਝਦਾ ਅੱਜ ਵੀ ਵਕਤ ਹੈ, ਸਰ ਸੁਖਬੀਰ ਸਿੰਘ ਬਾਦਲ ਦੀ ਜੁੰਡਲੀ ਇਹ ਸਮਝ ਲਵੇ ਵੀ ਅਕਾਲ ਤਖਤ ਸਾਹਿਬ ਨਾਲ ਲਈ ਟੱਕਰ ਬਹੁਤ ਮਹਿੰਗੀ ਪੈਂਦੀ ਹੈ। ਉਹ ਅੱਜ ਵੀ ਜੇ ਸਿੱਧੇ ਹੋ ਕੇ ਚੱਲ ਪੈਣ, ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਦੋ ਤਰੀਕ ਦੇ ਦੋ ਦਸੰਬਰ ਦੇ ਜੋ ਹੁਕਮਨਾਮੇ ਨੇ ਉਹ ਇਹਨੂੰ ਲਾਗੂ ਕਰਨ ਕਰਨ ਲਈ ਹਾਮੀ ਭਰਨ, ਤਾਂ ਭਾਵੇਂ ਕਹੀ ਜਾਂਦੇ ਨੇ, ਕਹਿੰਦੇ ਹੁਣ ਵੀ ਇਹੀ ਨੇ ਵੀ ਅਸੀਂ ਤਾਂ ਮੰਨਦੇ ਹਾਂ ਜੀ, ਅਸੀਂ ਮੰਨ ਰਹੇ ਹਾਂ, ਪਰ ਮੰਨ ਕੁਛ ਨਹੀਂ ਰਹੇ। ਇਸ ਕਰਕੇ ਸਮਾਂ ਬੜਾ ਖਤਰਨਾਕ ਹੈ ਤੇ ਆਉਣ ਵਾਲੇ ਸਮੇਂ 'ਚ ਮੈਂ ਸਮਝਦਾ ਇਹ ਦੋ ਗੱਲਾਂ ਹੋਣਗੀਆਂ। ਇੱਕ ਵਾਰ ਅਕਾਲ ਤਖਤ ਨੂੰ ਸਮਰਪਿਤ ਲੋਕ ਹੋਣਗੇ, ਦੂਜੇ ਪਾਸੇ ਅਕਾਲ ਤਖਤ ਭਗੌੜੇ ਲੋਕ ਹੋਣਗੇ। ਇਹਨਾਂ ਜਦੋਂ ਮੁਕਾਬਲਾ ਹੋਏਗਾ ਤਾਂ ਲੋਕ, ਆਮ ਸਿੱਖ ਵੀ, ਆਮ ਜਨਤਾ ਵੀ, ਜਿਹੜੇ ਲੋਕ ਅਕਾਲ ਤਖਤ ਸਮਰਪਿਤ ਹੋਣਗੇ ਉਹਨਾਂ ਨਾਲ ਖੜਨਗੇ।